ਦੋਸਤੋ, ਜਿਵੇਂ ਹੁਣ ਕਣਕ ਦਾ ਬੀਜ ਆਪਾਂ ਘਰੇ ਰੱਖਿਆ ਹੋਇਆ, ਤਾਂ ਉਹ ਬੀਜ ਨੂੰ ਜਦੋਂ ਆਪਾਂ ਬੀਜਣਾ, ਉਸ ਤੋਂ ਪਹਿਲਾਂ ਜੇ ਉਹਦੀ ਗ੍ਰੇਡਿੰਗ ਹੋ ਜੇ ਤਾਂ ਝਾੜ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਵੱਡਾ ਫਾਇਦਾ ਮਿਲ ਜਾਂਦਾ ਵੀ ਬੀਜ ਆਪਣਾ ਬਿਲਕੁਲ ਸ਼ੁੱਧ ਹੋ ਜਾਂਦਾ, ਜਿਵੇਂ ਥੈਲੀ ਦਾ ਬੀਜ ਹੁੰਦਾ ਉਸ ਤਰ੍ਹਾਂ ਦਾ ਬੀਜ ਹੈ ਜਿਹੜਾ ਗ੍ਰੇਡ ਹੋ ਕੇ ਬਣ ਜਾਊਗਾ। ਤੇ ਬਾਈ ਕੋਲੇ ਗ੍ਰੇਡਿੰਗ ਵਾਲੀ ਮਸ਼ੀਨ ਆ ਤੇ ਇਹ ਤੁਹਾਡੇ ਘਰ ਆ ਕੇ ਗ੍ਰੇਡ ਕਰ ਦੂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਤੇ ਕਿਵੇਂ ਕੀ ਪ੍ਰੋਸੀਜਰ ਰਹਿੰਦਾ ਬਾਈ ਆਪਣਾ ਇਹਦਾ?
ਇਹਦਾ ਪ੍ਰੋਸੀਜਰ ਬਾਈ ਤਕਰੀਬਨ ਜਿਵੇਂ ਆਪਾਂ ਨੇੜੇ ਵੀ ਕਰਦੇ ਹਾਂ ਤੇ ਉਦੋਂ ਬਾਅਦ ਜਿਵੇਂ ਦੂਰ ਜਾਂ ਸੌ ਕਿਲੋਮੀਟਰ ਤੱਕ ਗ੍ਰੇਡਿੰਗ ਆਪਾਂ ਲਾਏ ਜਾਂਦੇ ਹਾਂ।
ਹੂੰ, ਠੀਕ ਹੈ।
ਹਾਂ, ਜਿਵੇਂ ਹੁਣ ਅੱਗੇ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਵੇਂ ਦੂਰ ਤੱਕ ਦਾ ਕਰਦੇ ਹਾਂ, ਉਦੋਂ ਬਾਅਦ ਨੇੜੇ ਆ ਜਾਊਗਾ ਪੰਦਰਾਂ ਦਿਨਾਂ ਤਕਰੀਬਨ ਸਟਾਰਟਿੰਗ ਦੇ। ਹੁਣ ਜਿਵੇਂ ਚੱਲਦਾ ਸੀਜ਼ਨ ਆਪਣਾ, ਨੇ ਦੂਰ ਤੱਕ ਸੌ ਕਿਲੋਮੀਟਰ ਤੱਕ ਕਰਦੇ ਹਾਂ, ਉਦੋਂ ਬਾਅਦ ਨੇੜੇ।
ਹੂੰ, ਠੀਕ ਹੈ। ਜਿਵੇਂ ਆਪਣਾ ਸੁਨਾਮ ਏਰੀਆ ਆ ਗਿਆ, ਸੁਨਾਮ ਦੇ ਸੌ ਕਿਲੋਮੀਟਰ ਦੇ ਦਾਇਰੇ 'ਚ।
ਹੂੰ ਹਾਂ, ਆਪਣਾ ਸੁਨਾਮ ਆ ਗਿਆ ਅਤੇ ਹਾਂ, ਸੌ ਸੌ ਕਿਲੋਮੀਟਰ ਦੇ ਦਾਇਰੇ 'ਚ ਆਪਾਂ ਮਸ਼ੀਨ ਭੇਜ ਦਿੰਦੇ ਹਾਂ।
ਠੀਕ ਹੈ।
ਹੂੰ
ਤੇ ਇਹ ਸਾਰਾ ਕੁਝ ਹੀ ਕੱਢ ਦਿੰਦੀ ਹੈ ਬੀਜ?
ਸਾਰਾ ਕੁਛ ਵੀਰੇ। ਅਤੇ ਜਿਵੇਂ ਆਪਣੇ ਨਦੀਨ ਹੁੰਦੇ ਨੇ ਜਿਹੜੇ ਉਗਦੇ ਨੇ, ਉਹ ਸਾਰੇ ਗੁੱਲੀ ਡੰਡਾ, ਜਿਵੇਂ ਇਹ 'ਚ ਮੱਖੀ ਹੁੰਦੀ ਆ, ਰੂੜੀ ਜਾਂ ਕੁਛ ਵੀ ਉੱਦਾਂ ਦਾ ਸਾਰਾ ਜਿੰਨਾ ਵੀ ਇਹ 'ਚ, ਹਾਂ, ਜਿੰਨੀ ਵੀ ਸਾਰੀ ਅੱਡੋ ਅੱਡ ਅਲੱਗ ਅਲੱਗ ਪਾਰਟ 'ਚ ਕੱਢ ਦਿੰਦੀ ਹੈ।
ਹੂੰ, ਜਾਂ ਟੁੱਟ ਫੁੱਟ ਆ ਗਈ,
ਜਿਵੇਂ ਕਿੰਨੀਆਂ, ਹਾਂ, ਜਿਵੇਂ ਇੱਥੇ ਆਪਣਾ ਸਟਾਰਟਿੰਗ ਫਾਈਨਲ Seed ਆ ਜਾਂਦਾ, ਜਿਵੇਂ ਆਹ ਆ ਗਿਆ ਇੱਥੇ, ਜਿਹੜਾ ਹੌਲਾ ਦਾਣਾ ਹੁੰਦਾ, ਜਿਵੇਂ ਉਹਦੀ ਜਰਮੀਨੇਸ਼ਨ ਨਹੀਂ ਹੁੰਦੀ, ਵਾਹਣ 'ਚ ਪਿਆ ਰਹਿੰਦਾ, ਉਹ ਫਾਲਤੂ ਜਾਂਦਾ, ਉਹ ਬਾਅਦ 'ਚ ਆਪਣੇ ਪਸ਼ੂਆਂ ਦੇ ਕੰਮ ਆ ਜਾਂਦਾ ਇਹਦੇ ਵਿੱਚ।
ਮਾਜੂ ਦਾਣਾ ਆ ਗਿਆ। ਹੂੰ, ਠੀਕ ਹੈ, ਠੀਕ ਹੈ।
ਹਾਂ, ਫੀਡ ਵਾਸਤੇ।
ਤੇ ਕਿਸੇ ਨੇ ਵੀ ਜੇ Seed ਦੀ ਗ੍ਰੇਡਿੰਗ ਕਰਾਉਣੀ ਆ ਤਾਂ ਸਕਰੀਨ ਤੇ ਚੱਲਦਾ ਬਾਈ ਦਾ ਨੰਬਰ ਹੈ ਤੇ ਚੱਠਾ ਨਨੇੜਾ ਪਿੰਡ ਹੈ, ਇੱਥੋਂ ਬਾਈ ਚੱਲ ਕੇ ਤੁਹਾਡੇ ਕੋਲੇ ਆ ਜਾਊਗਾ। ਕਿਤੇ ਵੀ ਕਰਾਉਣੀ ਆ ਤੁਸੀਂ, ਕੁਆਂਟਲ ਦੋ ਕੁਆਂਟਲ ਕਿੰਨਾ ਵੀ ਮਾਲ ਕਰਾਉਣਾ, ਕਿੰਨਾ ਕੁ ਕੱਢਣ ਦੀ ਆ ਬਾਈ ਇਹ ਦਿਹਾੜੀ 'ਚ?
ਘੰਟੇ 'ਚ ਇਹ ਬਈ ਪੱਚੀ ਮਣ ਤਕਰੀਬਨ ਦਸ ਕੁ ਕੁਇੰਟਲ ਮਾਲ ਕੱਢਦੇ ਆ, ਜਿਵੇਂ ਆਪਾਂ ਜਾਣਾ ਜਾਂ ਸੌ ਕੁ ਕੁਇੰਟਲ ਦਾ ਮਾਲ ਚਾਹੀਦੀ ਹੈ ਤਾਂ।
ਠੀਕ ਹੈ, ਵੀ ਕਿੰਨਾ ਹੀ ਕਰਾ ਲਓ।
ਹਾਂ ਹਾਂ ਹਾਂ, ਕਿੰਨੀ ਕਰਾ ਲਓ।
ਠੀਕ ਹੈ।
ਹੂੰ ਹੂੰ।
ਤੇ ਜਿਹੜਾ ਤੁਹਾਡਾ ਵੇਸਟੇਜ ਹੋਊਗੀ ਉਹ ਵੀ ਖਰਾਬ ਨਹੀਂ ਜਾਂਦੀ, ਉਹ ਦਾਣਾ ਪਿਆਉਣ ਦੇ ਕੰਮ ਆ ਜਾਊ। ਤੇ ਬਾਕੀ ਜਿਹੜਾ ਫਾਈਨਲ Seed ਹੋ ਬਣ ਕੇ ਮਿਲੂਗਾ ਉਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੋਟੇ ਦਾਣੇ ਨੇ। ਜਿੱਦਾਂ ਦਾ ਆਪਣਾ ਥੈਲੀ ਦਾ ਬੀਜ ਹੁੰਦਾ, ਸਾਰਾ ਬੀਜ ਗ੍ਰੇਡਿੰਗ ਹੋ ਕੇ ਤਿਆਰ ਹੋਇਆ ਹੁੰਦਾ, ਉਸ ਤਰ੍ਹਾਂ ਦਾ ਬੀਜ ਹੈ ਜਿਹੜਾ ਤੁਹਾਡਾ ਬਣ ਜਾਣਾ ਘਰੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ ਬਾਈ ਨਾਲ। ਚੱਠਾ ਨਨੇੜਾ ਪਿੰਡ ਹੈ, ਤਾਂ ਬਾਈ ਤੁਹਾਨੂੰ ਵਧੀਆ ਸਰਵਿਸ ਦੇਊਗਾ। ਧੰਨਵਾਦ।